ਹਾਈ ਗਾਇਸ, ਤਾਂ ਅੱਜ ਆਪਾਂ ਮਾਡਲ ਬਣਾਇਆ ਹੈਗਾ ਡੈਮ ਦਾ ਤੇ ਇਹਦੇ ਉੱਤੇ ਆਪਾਂ ਐਕਸਪਲੇਨ ਕਰਾਂਗੇ ਵੀ ਡੈਮ ਦੇ ਪਾਣੀ ਤੋਂ ਆਪਾਂ ਇਲੈਕਟ੍ਰਿਸਿਟੀ ਕਿਵੇਂ ਪੈਦਾ ਕਰ ਸਕਦੇ ਹਾਂ। ਇਹ ਬਸ ਬੱਚਿਆਂ ਦੇ ਸਿੱਖਣ ਵਾਲੀ ਚੀਜ਼ ਹੈਗੀ ਤੇ ਜੇ ਤੁਹਾਡਾ ਕਿਤੇ ਸਾਇੰਸ ਦਾ ਐਗਜੀਬਿਸ਼ਨ ਹੋਵੇ ਸਕੂਲ 'ਚ ਤਾਂ ਤੁਸੀਂ ਇਹ ਮਾਡਲ ਨੂੰ ਵੀ ਕਾਪੀ ਕਰ ਸਕਦੇ ਹੋ, ਅਸੀਂ ਪਰਮਿਸ਼ਨ ਦਿੰਦੇ ਹੈਗੇ। ਤੇ ਆਜੋ ਫਿਰ ਐਕਸਪਲੇਨ ਕਰਦੇ ਹਾਂ। ਗਾਇਸ, ਆਪਾਂ ਮਾਡਲ ਕੋਲੇ ਆ ਗਏ ਹਾਂ। ਜਦੋਂ ਰੇਨ ਵਾਟਰ ਤੇ ਮਾਊਂਟੇਨ ਵਾਟਰ ਡੈਮ 'ਚ ਸਟੋਰ ਹੁੰਦਾ ਤਾਂ ਜਿਹੜਾ ਉਹ ਸਟੋਰ ਹੋਇਆ ਵਾਟਰ ਹੁੰਦਾ, ਉਹ ਟਰਬਾਈਨਾਂ ਤੇ ਡਿੱਗਦਾ ਤੇ ਟਰਬਾਈਨਾਂ ਘੁੰਮਦੀਆਂ ਨੇ ਤੇ ਬਾਅਦ ਵਿੱਚ ਇਹੀ ਟਰਬਾਈਨਾਂ ਜਨਰੇਟਰ ਨੂੰ ਘੁਮਾਉਂਦੀਆਂ ਨੇ ਤੇ ਜਨਰੇਟਰ ਬਿਜਲੀ ਪੈਦਾ ਕਰਕੇ ਆਪਣੇ ਤੱਕ ਭੇਜਦਾ ਗਾ। ਇੱਧਰ ਦਿਖਾ ਸਕਦੇ ਆ, ਆਹ ਖੰਭਿਆਂ ਵਿੱਚ ਦੀ ਹੋ ਕੇ ਆਪਣੇ ਕੋਲੇ ਆਉਂਦਾ ਗਾ ਤੇ ਜਿਹੜਾ ਵਾਟਰ ਫਲੋ ਹੋ ਜਾਂਦਾ ਹੁੰਦਾ ਗਾ, ਉਹ ਬਾਅਦ ਚੋਂ ਨਹਿਰਾਂ ਵਿੱਚ ਦੀ ਹੋ ਕੇ, ਸੂਇਆਂ ਵਿੱਚ ਦੀ ਹੋ ਕੇ ਆਪਣੇ ਖੇਤਾਂ ਵਿੱਚ ਪਾਣੀ ਲਾਉਣ ਦੇ ਕੰਮ ਆਉਂਦਾ ਗਾ। ਇਹੀ ਸੀ ਆਪਣਾ ਮਾਡਲ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਅੱਗੇ ਸ਼ੇਅਰ ਕਰ ਦਿਓ ਤੇ ਜੇ ਕੋਈ ਡਾਊਟ ਰਹਿ ਗਿਆ ਹੋਵੇ ਤਾਂ ਕਮੈਂਟ ਵਿੱਚ ਦੱਸ ਦਿਓ, ਅਸੀਂ ਜ਼ਰੂਰ ਦੱਸਾਂਗੇ ਅਗਲੀ ਵੀਡੀਓ ਵਿੱਚ। ਧੰਨਵਾਦ।